ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਬਣਾਉਣ ਲੱਗੇ ਆ ਬਾਂਹ ਦਾ ਡਿਜ਼ਾਈਨ। ਆਹ ਵਾਲੀ ਆਪਾਂ ਨੈੱਟ ਵਾਲੀ ਲੈਸ ਲਾਉਣੀ ਆ ਬਾਂਹ ਤੇ, ਉਹ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਲਾਵਾਂਗੇ। ਪਾਕਿਸਤਾਨੀ ਖੁੱਲੀ ਬਾਂਹ ਬਣਾਉਣੀ ਆ ਆਪਾਂ ਪੂਰੀ, ਉਹ ਤੁਹਾਨੂੰ ਬਾਂਹ ਵੀ ਬਣਾ ਕੇ ਦਿਖਾਵਾਂਗੇ, ਠੀਕ ਆ। ਆਹ ਲੈਸ ਆਪਣੀ ਔਰਗੈਂਜਾ ਦੀ ਲੈਸ ਆ ਤੇ ਇਹਨੂੰ ਲਾਉਣੀ ਆ ਇਸ ਤਰ੍ਹਾਂ ਆਪਾਂ, ਜਿਸ ਤਰ੍ਹਾਂ ਦੱਸਦੇ ਆ ਤੁਹਾਨੂੰ ਕਿਸ ਤਰ੍ਹਾਂ ਲਾਉਣੀ ਹੈ। ਇਸ ਤਰ੍ਹਾਂ ਜਿੱਥੇ ਆਪਣਾ ਟੱਕ ਲੱਗਿਆ ਹੋਇਆ, ਇੱਥੇ ਲੈਸ ਆਪਾਂ ਇਸ ਤਰ੍ਹਾਂ ਪੁੱਠੀ ਰੱਖ ਲਾਂਗੇ, ਠੀਕ ਆ। ਇਹ ਲਾਈਨਿੰਗ ਵਾਲਾ ਕਮੀਜ਼ ਹੈ ਜੀ, ਹੈ ਕਾਟਨ ਦਾ ਹੀ, ਪਰ ਇਹਦੇ ਵਿੱਚ ਲਾਈਨਿੰਗ ਲਾਉਣੀ ਹੈ। ਇਸ ਤਰ੍ਹਾਂ ਜਿਹੜਾ ਕੱਪੜਾ ਇਹਦੇ ਉੱਪਰ ਫੋਲਡਿੰਗ ਕਰ ਦਾਂਗੇ ਤੇ ਹੁਣ ਆਪਾਂ ਲਾ ਦਾਂਗੇ ਇਹਦੇ ਤੇ ਸਿਲਾਈ। ਸਿਲਾਈ ਹੈ ਜਿਹੜੀ ਆਪਾਂ ਥੋੜੀ ਜਿਹੀ ਮੋਟਾ ਬਖਾ ਕਰ ਲਾਂਗੇ। ਕਈ ਵਾਰੀ ਸਿਲਾਈ ਹੈ ਨਾ ਜਿਹੜੀ ਇੱਧਰ ਉੱਧਰ ਹੋ ਜਾਂਦੀ ਹੈ, ਫਿਰ ਜੇ ਮੋਟਾ ਬਖਾ ਹੋਊਗਾ ਉਧੇੜਨੀ ਸੌਖੀ ਹੋ ਜਾਂਦੀ ਆਪਾਂ ਨੂੰ। ਇਸ ਤਰ੍ਹਾਂ ਫਾਲਤੂ ਲੈਸ ਕਰਦੇ ਆਪਾਂ ਕਟਿੰਗ। ਇਸੇ ਤਰ੍ਹਾਂ ਹੀ ਲਾ ਲੈਂਦੇ ਹਾਂ ਹੁਣ ਆਪਾਂ ਦੂਸਰੀ ਬਾਂਹ ਤੇ। ਲੈਸ ਪੁੱਠੀ, ਬਾਂਹ ਵਾਲਾ ਕੱਪੜਾ ਆਪਣਾ ਸਿੱਧਾ ਹੋਊਗਾ ਤੇ ਆਹ ਵਾਲਾ ਕੱਪੜਾ ਇਹਦੇ ਉੱਪਰ ਇਸ ਤਰ੍ਹਾਂ ਮੋੜ ਦੇਣਾ। ਤੋਂ ਫਾਲਤੂ ਲੈਸ ਕਰ ਦਾਂਗੇ ਕਟਿੰਗ। ਦੋਨਾਂ ਬਾਹਾਂ ਤੇ ਆਪਾਂ ਲੈਸ ਲਾ ਲਈ। ਹੁਣ ਇਹਨੂੰ ਨਾ ਇਸ ਤਰ੍ਹਾਂ ਸਿੱਧਾ ਕਰ ਲਾਂਗੇ ਤੇ ਇਹਦੇ ਉੱਪਰ ਲਾ ਦਾਂਗੇ ਆਪਾਂ ਕੱਚੀ ਸਿਲਾਈ। ਜਿਹੜੀ ਕੱਚੀ ਸਿਲਾਈ ਲਾਉਣੀ ਉਹ ਆਪਾਂ ਮੋਟੇ ਬਖੇ ਨਾਲ ਲਾਵਾਂਗੇ। ਇਸ ਤਰ੍ਹਾਂ ਸਿੱਧਾ ਕਰਦੇ ਹੋਏ ਇੱਧਰ ਆਪਣੀ ਕੋਈ ਸਿਲਾਈ ਨਹੀਂ ਆਏਗੀ। ਇਸੇ ਤਰ੍ਹਾਂ ਹੀ ਦੂਸਰੀ ਬਾਂਹ ਤੇ ਲਾ ਲਾਂਗੇ।
ਠੀਕ ਆ, ਸਿਲਾਈ ਆਪਣੀ ਲੱਗ ਗਈ। ਹੁਣ ਆਪਾਂ ਨਾ ਤੁਹਾਨੂੰ ਬਾਂਹ ਬਣਾ ਕੇ ਦਿਖਾਉਣੇ ਆ ਕਿਵੇਂ ਬਣਾਵਾਂਗੇ ਆਪਾਂ ਪਾਕਿਸਤਾਨੀ ਖੁੱਲੀ ਬਾਂਹ। ਆਪਣੀ ਦੇਖੋ ਔਰਗੰਜਾ ਦੀ ਲੈਸ ਆ ਜਿਹੜੀ ਇਸ ਤਰ੍ਹਾਂ ਲੱਗ ਗਈ। ਲੈਸ ਤਾਂ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ ਇਸ ਦਾ, ਤੇ ਕੁੜੀਆਂ ਖੁੱਲੀ ਬਾਂਹ ਵੀ ਬਹੁਤ ਜ਼ਿਆਦਾ ਪਾਉਂਦੀਆਂ। ਇਸ ਤਰ੍ਹਾਂ ਬਾਂਹ ਨੂੰ ਤੁਸੀਂ ਦੂਹਰਾ ਕਰ ਲੈਣਾ, ਰੱਖ ਲਿਆ। ਹੁਣ ਜਿੰਨੀ ਤੁਸੀਂ ਖੁੱਲੀ ਰੱਖਣੀ ਹੈ ਇੱਥੇ ਨਿਸ਼ਾਨ ਲਾ ਲਓ। ਆਪਾਂ ਰੱਖਣੀ ਹੈ ਜੀ 7.5, ਠੀਕ ਹੈ। ਆਹ ਆ ਗਿਆ ਨਿਸ਼ਾਨ ਆਪਣਾ। ਆਪਣਾ ਮੋਢਾ ਵੀ ਹੈਗਾ ਇਹਦਾ 7.5, ਮੋਢੇ ਦਾ ਵੀ ਆਪਾਂ ਨਿਸ਼ਾਨ ਲਾ ਲਿਆ। ਹੁਣ ਇਸ ਨਿਸ਼ਾਨ ਨੂੰ ਤੁਸੀਂ ਇਸ ਤਰ੍ਹਾਂ ਬਿਲਕੁਲ ਸਿੱਧਾ ਕਰੋ, ਦੇਖੋ, ਠੀਕ ਆ। ਆ ਦੇਖੋ, ਹੁਣ ਆਪਾਂ ਤੁਹਾਨੂੰ ਸਿਲਾਈ ਲਾ ਕੇ ਦਿਖਾਉਣੀ ਹੈ। ਇੱਥੋਂ ਤੁਸੀਂ ਲੈਸ ਆਹ ਵਾਲੀ ਚੀਜ਼ ਨਾ ਬਰਾਬਰ ਰੱਖੋ, ਨਹੀਂ ਜਦੋਂ ਆਪਾਂ ਸਿਲਾਈ ਲਾਉਣੇ ਆ ਨਾ ਤੇ ਇੱਕ ਵਾਰੀ ਗਾਂਹ ਪਿਛਾਂਹ ਹੋ ਜਾਂਦੀ ਹੈ, ਫਿਰ ਬੁਰੀ ਜਿਹੀ ਲੱਗਦੀ ਹੈ। ਇਸ ਤਰ੍ਹਾਂ ਇਹਨੂੰ ਦੂਰੋਂ ਮੋੜ ਲਓ ਮਾੜਾ ਜਿਹਾ। ਇੱਕ ਸਿਲਾਈ ਆਪਾਂ ਲਾ ਲਈ, ਆਪਾਂ ਪਰ ਡਬਲ ਸਿਲਾਈ ਲਾਉਣੇ ਹੁੰਦੇ ਆ, ਦੂਸਰੀ ਸਿਲਾਈ ਬਾਅਦ ਚ ਲਾ ਦਾਂਗੇ। ਆ ਜਿਹੜਾ ਥੋੜਾ ਜਿਹਾ ਫਾਲਤੂ ਕੱਪੜਾ ਹੁਣ ਇਸ ਤਰ੍ਹਾਂ ਕਟਿੰਗ ਕਰ ਦਾਂਗੇ। ਠੀਕ ਹੈ, ਹੁਣ ਤੁਹਾਨੂੰ ਬਾਂਹ ਸਿੱਧੀ ਕਰਕੇ ਦਿਖਾ ਦਿੰਨੇ ਆ। ਆਪਣੀ ਪਾਕਿਸਤਾਨੀ ਖੁੱਲੀ ਬਾਂਹ ਬਣ ਕੇ ਤਿਆਰ ਆ, ਦੇਖੋ। ਠੀਕ ਆ, ਦੇਖ ਕੇ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ ਬਾਂਹ। ਆ ਦੇਖੋ ਜੀ, ਬਣੀ ਬਾਅਦ ਹੀ ਚੀਜ਼ ਦਾ ਪਤਾ ਲੱਗਦਾ, ਬਾਕੀ ਸੂਟ ਪਾਏ ਤੋਂ ਪਤਾ ਲੱਗਦਾ ਵੀ ਕਿਸ ਤਰ੍ਹਾਂ ਦਾ ਲੱਗਦਾ। ਤੁਹਾਨੂੰ ਬਾਂਹ ਆਪਾਂ ਬਾਂਹ ਦੇ ਵਿੱਚ ਪਾ ਕੇ ਦਿਖਾ ਦਿੰਦੇ ਆ। ਇਸ ਤਰ੍ਹਾਂ ਬਾਂਹ ਆਉਣੀ ਹੈ, ਇਹ ਪੂਰੀ ਬਾਂਹ, ਠੀਕ ਆ। ਇਹ ਮੇਰੀਆਂ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ? ਵੀਡੀਓ ਵਧੀਆ ਲੱਗਦੀਆਂ ਹੁੰਦੀਆਂ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਬਹੁਤ ਸਾਰੀਆਂ ਭੈਣਾਂ ਸੋਹਣੇ ਸੋਹਣੇ ਕਮੈਂਟ ਕਰਦੀਆਂ, ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਚੈਨਲ ਨੂੰ ਕਰ ਲਓ ਆਪਣੇ ਨੂੰ ਸਬਸਕ੍ਰਾਈਬ। ਦੂਸਰਾ ਚੈਨਲ ਆਪਣਾ ਜਸਪ੍ਰੀਤ ਮਲਟੀ ਕੁਕਿੰਗ, ਉਹਨੂੰ ਵੀ ਸਬਸਕ੍ਰਾਈਬ ਕਰ ਲਓ, ਉਹਦੀਆਂ ਵੀਡੀਓ ਵੀ ਦੇਖਿਆ ਕਰੋ ਤੁਸੀਂ, ਉਹਦੇ ਤੇ ਆਪਾਂ ਰੈਸਪੀ ਪਾਉਣੇ ਹੁੰਦੇ ਆ। ਠੀਕ ਹੈ ਜੀ। ਆ ਦੇਖੋ, ਮੇਰੀ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਥੋੜੀ ਜਿਹੀ ਲੈਸ ਨੂੰ ਤੁਸੀਂ ਵੀ ਕਾਟਨ ਦੇ ਸੂਟਾਂ ਨੂੰ ਇਸ ਤਰ੍ਹਾਂ ਸੋਹਣਾ ਬਣਾ ਸਕਦੇ ਹੋ।